ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਪਰਾਲੀ ਦੀ ਸਮੱਸਿਆ ਬਾਰੇ ਹਰ ਸਾਲ ਬਹੁਤ ਵੱਡਾ ਰੌਲਾ ਪੈਂਦਾ ਹੈ ਤੇ ਕਿਸਾਨਾਂ ਤੇ ਕੇਸ ਦਰਜ ਹੁੰਦੇ ਹੈ, ਉਹ ਲੜਦੇ ਹੈ, ਕੇਸ ਵਿਡਰਾਅ ਕਰਾਉਂਦੇ ਹੈ, NGT ਤੱਕ ਮਸਲੇ ਜਾਂਦੇ ਹੈ, ਸੁਪਰੀਮ ਕੋਰਟ ਕਰਦੀ ਹੈ, ਦਿੱਲੀ ਸਰਕਾਰ ਜਿਹੜੀ ਹੈ, ਚਾਹੇ ਪਹਿਲਾਂ ਆਮ ਆਦਮੀ ਪਾਰਟੀ ਦੀ ਰਹੀ ਤੇ ਬਾਅਦ ਦੇ ਵਿੱਚ ਹੁਣ BJP ਵਾਲੀ, ਉਹ ਕਿਸਾਨਾਂ ਨੂੰ ਇਹਦੇ ਲਈ ਦੋਸ਼ੀ ਠਹਿਰਾਉਂਦੀ ਹੈ ਵੀ ਜਿਵੇਂ ਕਿਸਾਨਾਂ ਦਾ ਧੂੰਆਂ ਸਿੱਧਾ GT road ਪੈ ਕੇ ਦਿੱਲੀ ਜਾਂਦਾ ਹੋਵੇ, ਰਸਤੇ 'ਚ ਉਹਦਾ ਕੋਈ ਸਟਾਪੇਜ ਹੀ ਨਾ ਹੋਵੇ। ਤੇ ਕੱਲ੍ਹ ਇੰਡੀਅਨ ਐਕਸਪ੍ਰੈਸ ਨੇ ਇਹ ਖਬਰ ਲਾਈ ਹੈ ਵੀ ਜਿਹੜੇ ਅੱਡ-ਅੱਡ ਹੱਲ ਇਹਦੇ ਲਈ ਦੱਸੇ ਗਏ ਸਰਕਾਰਾਂ ਵੱਲੋਂ, ਉਹਦੇ 'ਚ ਇੱਕ ਹੱਲ ਸੀ ਵੀ ਪਰਾਲੀ ਦੀਆਂ ਉੱਥੇ ਭਰੀਆਂ ਬਣਾ ਦਿੱਤੀਆਂ ਜਾਣ, ਉਹਦੇ ਲਈ ਵੱਖਰੀਆਂ ਮਸ਼ੀਨਾਂ ਹੈਗੀਆਂ ਨੇ, ਉਹ ਭਰੀਆਂ ਨੂੰ ਚੁੱਕ ਕੇ ਕਿਸੇ ਥਾਂ 'ਤੇ ਲੈ ਜਾਂਦੇ ਆ ਤੇ ਉਸ ਤੋਂ ਅੱਗੋਂ ਉਹਦੇ ਕੋਈ ਹੋਰ ਫਾਇਦੇ ਲਏ ਜਾਂਦੇ ਆ। ਇਸ ਕਿਸਮ ਦੀ ਇੱਕ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਹੈ। ਤੇ ਐਸ ਇੰਡੀਅਨ ਐਕਸਪ੍ਰੈਸ ਨੇ ਕਈ ਥਾਵਾਂ ਦੀਆਂ ਖਬਰਾਂ ਲਾਈਆਂ ਨੇ, ਪਟਿਆਲੇ ਦੇ ਜ਼ਿਲ੍ਹੇ ਆਲੋਵਾਲ ਦੀਆਂ ਲਾਈਆਂ ਨੇ, ਬਰਨਾਲੇ ਦੀਆਂ ਲਾਈਆਂ ਨੇ, ਹੋਰ ਥਾਵਾਂ ਦੀਆਂ ਲਾਈਆਂ ਨੇ ਵੀ ਉਹ ਕਿਸਾਨ ਵਿਚਾਰੇ ਜਿਹੜੇ ਹੈ ਕਿੰਨੇ ਕਿੰਨੇ ਦਿਨਾਂ ਤੋਂ ਉਹ ਭਰੀਆਂ ਬਣਾ ਕੇ ਉਹਨਾਂ ਨੇ ਰੱਖੀਆਂ ਹੋਈਆਂ ਨੇ, ਵੀ ਉਹ ਜਿਹੜੇ ਦੂਜੇ ਹੈ, ਜਿਨ੍ਹਾਂ ਨੇ ਪਲਾਂਟ ਲਾਏ ਹੋਏ ਹੈ, ਉਹ ਉੱਥੋਂ ਚੁੱਕਣ ਤੇ ਲੈ ਜਾਣ ਤਾਂ ਕਿ ਉਹ ਆਪਣੀ ਕਣਕ ਬੀਜ ਸਕਣ। ਤੇ ਬਾਰ-ਬਾਰ ਕਈਆਂ ਨੇ ਤਾਂ ਵੀਡੀਓਜ਼ ਵੀ ਪਾਈਆਂ ਵੀ ਮੇਰੀ ਆਹ ਪਰਾਲੀ ਸਾਂਭੀ ਪਈ ਹੈ, ਲੈ ਇਹਨੂੰ ਲੈ ਜਾਓ ਸਰਕਾਰ ਜੀ, ਤੁਸੀਂ ਇਹਦਾ ਕੋਈ ਹੀਲਾ ਕਰੋ। ਪਰ ਸਰਕਾਰ ਕੋਈ ਹੀਲਾ ਨਹੀਂ ਕਰਦੀ। ਅੰਤ ਨੂੰ ਪਹਿਲਾਂ ਉਹਨਾਂ ਨੇ ਉਹਨਾਂ ਦੀਆਂ ਭਰੀਆਂ ਬਣਾਉਣ ਤੇ ਪੈਸੇ ਦਿੱਤੇ ਹੈ ਤੇ ਹੁਣ ਉਹਨਾਂ ਨੂੰ ਅੱਗ ਲਾਉਣੀ ਪੈ ਰਹੀ ਹੈ, ਕੋਈ ਹੀਲਾ ਹੀ ਨਹੀਂ ਹੋ ਰਿਹਾ। ਉਹ ਆਪ ਕਿਤੇ ਲਿਜਾ ਕੇ ਸਿੱਟ ਨਹੀਂ ਸਕਦੇ ਵੀ ਕਿੱਥੇ ਸਿੱਟ ਦਈਏ ਲਿਜਾ ਕੇ ਪਰਾਲੀ। ਸੋ ਇਸ ਕਰਕੇ ਇਸ ਦੇ ਉੱਤੇ ਜਿਹੜੇ ਵੀ ਹੱਲ ਹੁੰਦੇ ਆ, ਉਹ ਇੱਕਾ ਦੁੱਕਾ ਟੁੱਟਵੇਂ ਹੱਲ ਹੁੰਦੇ ਆ। ਕੋਈ ਇਹਦਾ ਕੰਪਰੀਹੈਂਸਿਵ ਹੱਲ ਜਿਹੜਾ ਹੈ ਸੋਚਿਆ ਸਮਝਿਆ ਵੀ ਜਿਹੜਾ ਕਿ ਹਰ ਕਿਸਾਨ ਆਪਣੇ ਢੰਗ ਨਾਲ ਉਸ ਪਰਾਲੀ ਨੂੰ ਸਾਂਭ ਸਕੇ, ਇਸ ਕਿਸਮ ਦੀ ਮਸ਼ੀਨਰੀ ਦਾ ਵਿਕਾਸ ਕਰਨਾ ਜਾਂ ਕਿਸਾਨ ਦੇ ਕੋਲ ਜਿਹੜੀ ਮਸ਼ੀਨਰੀ ਹੈਗੀ ਹੈ ਉਹਦੇ 'ਚ ਕੋਈ ਕਿਸੇ ਤਰ੍ਹਾਂ ਦੀ ਮੋਡੀਫਿਕੇਸ਼ਨ ਕਰਨਾ ਜਾਂ ਕੋਈ ਹੋਰ ਕਰਨਾ, ਉਹ ਹੱਲ ਕੱਢਣ ਦੀ ਲੋੜ ਹੈ। ਤੇ ਕਿਸਾਨਾਂ ਨੂੰ ਦੋਸ਼ ਦੇਣਾ ਤਾਂ ਵਿਕਟਮ ਨੂੰ ਬਲੇਮ ਕਰਨ ਵਾਲੀ ਗੱਲ ਹੈ। ਉਹ ਤਾਂ ਆਪ ਇਸ ਗੱਲ ਦਾ ਸ਼ਿਕਾਰ ਨੇ ਹੋਏ ਹੋਏ, ਉਹਨਾਂ ਦੇ ਗਲ ਪਾਇਆ ਗਿਆ ਝੋਨਾ, ਉਹਨਾਂ ਨੇ ਲੈਣਾ ਨਹੀਂ ਸੀ ਕਿ ਪੰਜਾਬ ਦੀ ਫਸਲ ਨਹੀਂ ਸੀ ਇਹ ਬਹੁਤ ਵੱਡੀ ਪੱਧਰ ਦੇ ਉੱਤੇ ਉੱਗਣ ਵਾਲੀ। ਸੋ ਇਸ ਕਰਕੇ ਇੱਕ ਇਹ ਗੱਲ। ਦੂਸਰੀ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਹੈ ਦੋਸਤੋ, ਉਹ ਇਹ ਕਰਨੀ ਹੈ ਕਿ ਵੀ BJP ਦਾ ਜਿਹੜਾ ਹਿੰਦੂਤਵੀ ਏਜੰਡਾ ਹੈ, ਜਿਹਦੇ 'ਚ ਇੱਕ ਚੀਜ਼ ਉਹਨਾਂ ਦੀ ਗਊ ਰੱਖਿਅਕਾਂ ਦੇ ਨਾਂ ਦੇ ਉੱਤੇ ਲੋਕਾਂ ਤੇ ਹੁੰਦੀ ਹਿੰਸਾ ਹੈ, ਉਹ ਰੁਕਣ ਦਾ ਨਾਂ ਨਹੀਂ ਲੈਂਦੀ। ਚਾਹੇ ਕਿਸੇ ਟਾਈਮ ਇੱਕ ਵਾਰੀ ਮੋਦੀ ਜੀ ਨੇ ਅੱਕੇ ਪੱਕਿਆਂ ਇੱਕ ਬਿਆਨ ਜਿਹਾ ਦੇ ਦਿੱਤਾ ਸੀ ਵੀ ਇਹ ਬਹੁਤ ਦੇਸ਼ ਧਰੋਹੀ ਕੰਮ ਹੈ, ਪਰ ਹਟਿਆ ਨਹੀਂ ਗਾ ਕੰਮ। ਨਾ ਉਹਨਾਂ ਤੇ ਕੋਈ ਉਸ ਕਿਸਮ ਦੇ ਮੁਕੱਦਮੇ ਬਣੇ, ਨਾ ਉਹਨਾਂ ਨੂੰ ਉਸ ਕਿਸਮ ਦੀਆਂ ਕੋਈ ਮਿਸਾਲੀ ਸਜ਼ਾਵਾਂ ਮਿਲੀਆਂ, ਕੁਝ ਨਹੀਂ ਹੋਇਆ, ਉਹ ਕੰਮ ਜਾਰੀ ਹੈ। ਕੱਲ੍ਹ ਜਿਹੜਾ ਹੈ ਮਹਾਰਾਸ਼ਟਰ ਦੇ ਵਿੱਚ ਅਹਿਲਿਆ ਨਗਰ ਦੇ ਵਿੱਚ ਇੱਕ ਡਾਂਗਰ ਫਿਰਕੇ ਦੇ ਲੋਕ ਜਿਹੜੇ ਹੈ, ਉਹਨਾਂ ਦਾ ਇੱਕ ਬੱਚਾ 12ਵੀਂ ਜਮਾਤ 'ਚ ਪੜ੍ਹਦਾ, ਤਕਰੀਬਨ 17 ਸਾਲ ਦਾ ਲੜਕਾ ਜਿਹੜਾ ਹੈ, ਇੱਕ ਨਾਲ ਦੇ ਪਿੰਡ ਦੀ ਮੰਡੀ ਤੋਂ ਇੱਕ ਗਊ ਖਰੀਦ ਕੇ ਲੈ ਕੇ ਆ ਰਿਹਾ ਕਿਸੇ ਵਹੀਕਲ ਦੇ ਵਿੱਚ। ਉਹਦਾ ਵਹੀਕਲ ਘੇਰ ਲੈਂਦੇ ਆ ਚਾਰ ਜਣੇ, ਉਹਦੀ ਲੋਹੇ ਦੀਆਂ ਰੌਡਸ ਨਾਲ ਉਹਦੀ ਮਾਰ ਕੁਟਾਈ ਕਰਦੇ ਹੈ ਤੇ ਉਹਦੀ ਵੀਡੀਓ ਬਣਾਉਂਦੇ ਹੈ, ਸੋਸ਼ਲ ਮੀਡੀਆ ਤੇ ਉਹਨੂੰ ਪਾਉਂਦੇ ਹੈ ਤੇ ਫਿਰ ਉਹ ਥਾਣੇ ਲਿਜਾ ਕੇ ਡੰਗਰ ਸਮੇਤ ਵਹੀਕਲ ਦੇ ਉੱਥੇ ਲਿਜਾ ਕੇ ਛੱਡ ਦਿੰਦੇ ਹੈ। ਉਹ ਮੁੰਡਾ ਵਿਚਾਰਾ ਡਿਪਰੈਸ ਹੋ ਜਾਂਦਾ, ਉਹਨੂੰ ਸ਼ਾਮ ਨੂੰ ਫੋਨ ਜਾਂਦਾ ਹੈ ਵੀ ਤੂੰ ਜੇ ਸਮਝੌਤਾ ਕਰਨਾ ਹੈ, ਅਸੀਂ ਤੇਰੀਆਂ ਵੀਡੀਓ ਵੀ ਡਿਲੀਟ ਕਰ ਦਿੰਦੇ ਹਾਂ, ਤੇਰੇ ਤੋਂ ਥਾਣੇ ਚੋਂ ਕੇਸ ਵੀ ਵਿਡਰਾਅ ਕਰ ਲੈਂਦੇ ਹਾਂ, 15,000 ਰੁਪਈਆ ਦੇ ਦੇ। ਇਸ ਕਿਸਮ ਦੀਆਂ ਫਿਰੌਤੀਆਂ ਦੀਆਂ ਆਮ ਗੱਲਾਂ ਉਸ ਇਲਾਕੇ 'ਚ ਚੱਲਦੀਆਂ ਨੇ। ਤੇ ਉਹ ਵਿਚਾਰਾ ਇਸ ਗੱਲ ਤੋਂ ਡਿਪਰੈਸ ਹੋਇਆ ਹੋਇਆ ਦੂਜੇ ਦਿਨ ਸੁਈਸਾਈਡ ਕਰ ਜਾਂਦਾ ਹੈ। ਕੱਲ੍ਹ ਉੱਥੋਂ ਦੇ ਲੋਕਾਂ ਨੇ ਮਹਾਰਾਸ਼ਟਰ ਸਰਕਾਰ ਦੇ ਵਿਰੁੱਧ ਇਸ ਗੱਲ ਦੇ ਉੱਤੇ ਇਕੱਠੇ ਹੋ ਕੇ ਨਾਅਰੇਬਾਜ਼ੀ ਕੀਤੀ ਹੈ। ਸੋ ਇਹ ਜਿਹੜੀ ਇਹ ਘਟਨਾਵਾਂ ਨੇ, ਇਹ ਮੋਦੀ ਤੇ ਉਹਨਾਂ ਦੀਆਂ ਡਬਲ ਇੰਜਣ ਦੀਆਂ ਸਰਕਾਰਾਂ ਦੀ ਨੱਕ ਦੇ ਥੱਲੇ ਹੋ ਰਹੀਆਂ ਨੇ ਤੇ ਅਸੀਂ ਸਮਝਾਂਗੇ ਵੀ ਉਹ ਆਪ ਕਰਵਾ ਰਹੇ ਹੈ। ਜੇ ਉਹਨਾਂ ਨੂੰ ਨਹੀਂ ਰੋਕਦੇ, ਇੰਨੇ ਲੰਬੇ ਸਮੇਂ ਤੋਂ ਹੋ ਰਹੀਆਂ ਨੇ, ਇਹ ਰੋਕੀਆਂ ਨਹੀਂ ਜਾ ਰਹੀਆਂ, ਜਾਣਬੁੱਝ ਕੇ ਨਹੀਂ ਰੋਕੀਆਂ ਜਾ ਰਹੀਆਂ, ਇੱਕ ਏਜੰਡੇ ਦੇ ਤਹਿਤ। ਅਗਲੀ ਗੱਲ ਦੋਸਤੋ, ਤੁਹਾਡੇ ਕੋਲੋਂ, ਔਰਤਾਂ ਦੇ ਉੱਤੇ ਵੀ ਜ਼ੁਲਮ ਦਾ ਇੰਤਹਾ ਹੈ। ਕੱਲ੍ਹ ਦਿੱਲੀ ਦੀ ਇੱਕ ਔਰਤ ਦਾ, ਅੱਜ ਦਾ ਹਿੰਦੂ ਨੇ ਦੱਸਿਆ ਵੀ ਇੱਕ ਔਰਤ ਪੱਤਰਕਾਰ ਕੁੜੀ ਜਿਹੜੀ ਕਿਸੇ ਟੀਵੀ ਦੇ ਉੱਤੇ ਕੰਮ ਕਰਦੀ ਹੈ, ਰਾਤ ਨੂੰ ਆਪਣੀ ਡਿਊਟੀ ਤੋਂ ਗੱਡੀ ਦੇ ਵਿੱਚ ਜਾ ਰਹੀ ਹੈ, ਉਹਦੇ ਮਗਰ ਦੋ ਜਣੇ ਮੋਟਰਸਾਈਕਲ ਦੇ ਉੱਤੇ ਉਹਦਾ ਪਿੱਛਾ ਕਰਦੇ ਹੈ, ਬਾਰ-ਬਾਰ ਉਹਨੂੰ ਰੁਕਣ ਦੇ ਇਸ਼ਾਰੇ ਕਰਦੇ ਆ, ਉਹ ਰੁਕਦੀ ਨਹੀਂ, ਆਪਣੀ ਗੱਡੀ ਚਲਾਈ ਜਾਂਦੀ ਹੈ। ਇੱਕ ਜਾ ਕੇ ਟ੍ਰੈਫਿਕ ਲਾਈਟ ਦੇ ਉੱਤੇ ਜਦੋਂ ਉਹਨੂੰ ਗੱਡੀ ਉਹ ਰੋਕਦੀ ਹੈ ਤਾਂ ਉਹ ਪਿੱਛੋਂ ਆ ਕੇ ਉਹਦਾ ਸ਼ੀਸ਼ਾ ਭੰਨਦੇ ਹੈ ਤੇ ਫਿਰ ਉਹ ਗੱਡੀ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹੈ ਤੇ ਉਹ ਭਜਾ ਕੇ ਲੈ ਜਾਂਦੀ ਹੈ। ਤੇ ਉਹਨੇ ਆਪਣੀ ਆਡੀਓ ਬਣਾ ਕੇ ਪਾਈ ਹੈ। ਪੁਲਿਸ ਨੇ ਹਾਲੇ ਤੱਕ ਕੋਈ ਅਜਿਹੀ ਕਾਰਵਾਈ ਨਹੀਂ ਕੀਤੀ। ਸੀਸੀਟੀਵੀ ਦੇ ਵਿੱਚ ਸਾਰਾ ਕੁਝ ਆਇਆ ਹੋਊਗਾ ਇਸ ਗੱਲ ਦਾ। ਸੋ ਇਹ ਦਿੱਲੀ ਜਿਹਦੀ ਮੁੱਖ ਮੰਤਰੀ ਇੱਕ ਔਰਤ ਹੈ ਤੇ ਅਸੀਂ ਸਮਝਦੇ ਹਾਂ ਵੀ ਸ਼ਾਇਦ ਔਰਤਾਂ ਦੀ ਸੁਰੱਖਿਆ ਲਈ ਕੋਈ ਥੋੜ੍ਹਾ ਬਹੁਤਾ ਪਹਿਲਾਂ ਨਾਲੋਂ 19-21 ਫਰਕ ਪਵੇ, ਪਰ ਹਾਲੇ ਪਿਆ ਨਹੀਂ ਗਾ। ਦੂਸਰੇ ਪਾਸੇ ਕੇਜਰੀਵਾਲ ਸਾਹਿਬ ਦੇ ਉੱਤੇ ਜਿਹੜੇ ਦੋਸ਼ ਨੇ, ਉਹ ਪੈਂਡਾ ਨਹੀਂ ਛੱਡ ਰਹੇ ਉਹਨਾਂ ਦਾ। ਜਿੱਥੇ ਉਹਨਾਂ ਦੇ ਉੱਤੇ ਸ਼ੀਸ਼ ਮਹਿਲ ਦੇ ਦੋਸ਼ ਲੱਗਦੇ ਰਹੇ ਵੀ ਕਰੋੜਾਂ ਰੁਪਈਏ ਉਹਨਾਂ ਨੇ ਆਪਣੇ ਉੱਥੇ ਜਿਹੜਾ ਸਰਕਾਰੀ ਰਿਹਾਇਸ਼ ਸੀ ਉਹਦੇ ਤੇ ਖਰਚੇ। ਸਾਨੂੰ ਸਮਝ ਨਹੀਂ ਆਉਂਦੀ ਵੀ ਜਿਹੜਾ ਬੰਦਾ ਪਹਿਲਾਂ ਡਰਾਮੇਬਾਜ਼ੀਆਂ ਕਰਦਾ ਸੀ ਵੀ ਮੈਂ ਤਾਂ ਸਧਾਰਨ ਬੰਦਾ, ਮੈਂ ਤਾਂ ਸਧਾਰਨ ਉਹ ਹਾਂ, ਕਦੇ ਕਦੇ ਉਹ ਆਟੋ 'ਚ ਚੜ੍ਹਨ ਦੀ ਡਰਾਮੇ ਵੀ ਕਰਦਾ ਵੀ ਮੈਂ ਤਾਂ ਆਟੋ 'ਚ ਬਹਿ ਕੇ ਜਾਂਦਾ, ਮੈਂ ਤਾਂ ਆਮ ਬੰਦਾ। ਤੇ ਉਸ ਨੇ ਪਤਾ ਇਹ ਲੱਗਿਆ ਵੀ ਪੰਜਾਬ ਦਾ ਜਿਹੜਾ ਮੋਹਾਲੀ ਦੇ ਵਿੱਚ ਫੋਰਟਿਸ ਦੇ ਸਾਹਮਣੇ ਜਿਹੜਾ ਵਿਕਾਸ ਭਵਨ ਹੈ, ਜਿਹੜਾ ਪੇਂਡੂ ਵਿਕਾਸ ਮਹਿਕਮੇ ਦਾ ਹੈੱਡਕੁਆਟਰ ਹੈ, ਉੱਥੇ ਦਾ ਜਿਹੜਾ ਬਣਿਆ ਹੋਇਆ ਗੈਸਟ ਹਾਊਸ ਹੈ, ਉਹਦੇ ਤੇ ਕਰੋੜਾਂ ਰੁਪਈਏ ਖਰਚੇ ਵੀ ਜਦੋਂ ਵੀ ਕੇਜਰੀਵਾਲ ਸਾਹਿਬ ਪੰਜਾਬ ਆਉਣਗੇ ਤਾਂ ਉਹ ਇੱਥੇ ਠਹਿਰਿਆ ਕਰਨਗੇ। ਉਹ ਤੋਂ ਬਾਅਦ ਹੁਣ ਪਤਾ ਇਹ ਲੱਗਿਆ ਵੀ ਜਿਹੜੀ ਸੁਖਨਾ ਲੇਕ ਹੈ, ਉਹਦੇ ਨੇੜੇ ਇੱਕ ਬਹੁਤ ਵੱਡੀ ਕੋਠੀ ਜਿਹੜੀ ਹੈ ਉਹ ਕੇਜਰੀਵਾਲ ਸਾਹਿਬ ਲਈ ਰੈਨੋਵੇਟ ਹੋ ਰਹੀ ਹੈ। ਜਾਣੀ ਕੇਜਰੀਵਾਲ ਸਾਹਿਬ ਸਾਡੇ ਪੰਜਾਬ ਦੇ ਉੱਤੇ ਇੱਕ ਕਿਸਮ ਦਾ, ਮੈਂ ਤਾਂ ਸਖਤ ਸ਼ਬਦ ਵਰਤ ਰਿਹਾ, ਵੀ ਇੱਕ ਜਿਹੜਾ ਪੈਰਾਸਾਈਟ ਬਣ ਗਏ ਹੈ ਤੇ ਪੰਜਾਬ ਦੀ ਜਿਹੜੀ ਆਮਦਨ ਹੈ ਉਹਨੂੰ ਖਾ ਰਹੇ ਹੈ ਭੋਰ ਭੋਰ ਕੇ। ਜਦੋਂ ਕਿਤੇ ਬਾਹਰ ਜਾਂਦੇ ਆ, ਮੁੱਖ ਮੰਤਰੀ ਨੂੰ ਨਾਲ ਟੰਗ ਲੈਂਦੇ ਆ, ਉਹਨਾਂ ਦੇ ਚੌਪਰ 'ਚ ਬਹਿ ਕੇ ਜਾਂਦੇ ਆ। ਖਰਚਾ ਪੰਜਾਬ ਦਾ, ਪ੍ਰਚਾਰ ਆਮ ਆਦਮੀ ਪਾਰਟੀ ਦਾ ਤੇ ਕੇਜਰੀਵਾਲ ਦਾ। ਇਹਦੇ ਤੇ ਸਾਡੇ ਪੰਜਾਬ ਦੇ ਲੋਕ ਜ਼ਰੂਰ ਗੌਰ ਕਰਨਗੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਕੁਝ ਦਿਨ ਪਹਿਲਾਂ ਜਿਹੜੇ ਸਾਡੇ ਕਮਰਸ ਮਿਨਿਸਟਰ ਨੇ ਮਿਸਟਰ ਪਿਊਸ਼ ਗੋਇਲ, ਉਹ ਇੱਕ ਬਰਲਿਨ ਗਲੋਬਲ ਡਾਇਅਲੌਗ ਦੇ ਵਿੱਚ ਭਾਗ ਲੈ ਰਹੇ ਸੀ। ਉਸ ਭਾਗ ਲੈਂਦਿਆਂ ਹੋਇਆਂ ਉਹਨਾਂ ਨੇ ਇੱਕ ਫੜ ਮਾਰੀ ਵੀ ਆਉਣ ਵਾਲੇ 20-25 ਸਾਲਾਂ ਦੇ ਵਿੱਚ ਅਸੀਂ 30 ਟ੍ਰਿਲੀਅਨ ਡਾਲਰ ਦੀ ਇਕਨੋਮੀ ਬਣ ਜਾਣਾ ਹੈ, 30 ਟ੍ਰਿਲੀਅਨ ਡਾਲਰ ਦੀ ਇਕਨੋਮੀ ਬਣ ਜਾਣਾ ਹੈ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਪਹਿਲਾਂ ਮੋਦੀ ਸਾਹਿਬ ਨੇ 2022 ਦੀਆਂ ਤਰੀਕਾਂ ਦਿੱਤੀਆਂ ਸੀ ਬਹੁਤ ਸਾਰੀਆਂ ਗੱਲਾਂ ਵਾਸਤੇ। ਇੱਕ ਗੱਲ ਸੀ ਜਿਹੜੀ ਉਹ ਸੀ ਵੀ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿਆਂਗੇ 2022 ਤੱਕ। ਇੱਕ ਸੀਗਾ ਵੀ ਕੋਈ ਵੀ ਬੰਦਾ ਬਿਨਾਂ ਘਰਾਂ ਤੋਂ ਨਹੀਂ ਰਹੂਗਾ, ਪੀਐਮ ਆਵਾਸ ਯੋਜਨਾ ਦੇ ਤਹਿਤ ਸਭ ਨੂੰ ਘਰ ਦੇ ਦਿੱਤੇ ਜਾਣਗੇ ਤੇ ਇਸ ਤਰ੍ਹਾਂ ਦੀਆਂ ਹੋਰ ਕਈ ਸਾਰੀਆਂ ਗੱਲਾਂ। ਪਰ ਉਹ 2022 ਕਿੱਦਾਂ ਦਾ ਲੰਘ ਗਿਆ, ਕੁਝ ਹੋਇਆ ਹੀ ਨਹੀਂਗਾ ਉਸ ਤਰ੍ਹਾਂ ਦਾ, ਜਿੰਨੇ ਉਹਨਾਂ ਦੇ ਟੀਚੇ ਰੱਖੇ ਹੋਏ ਸੀ ਉਹਦੇ ਨੇੜੇ ਤੇੜੇ ਵੀ ਨਹੀਂ ਪਹੁੰਚੇ। ਤੇ ਹੁਣ ਉਹਨਾਂ ਨੇ 2022 ਦੀ ਬਜਾਏ 2047 ਕਰਨਾ ਸ਼ੁਰੂ ਕਰਤਾ ਵਿਕਸਿਤ ਭਾਰਤ। ਕਿਉਂ? ਤਾਂ ਕਿ 20-25 ਸਾਲ ਦਾ ਦੇ ਦਿਓ, ਫਿਰ ਲੋਕ ਸਾਡਾ ਹਿਸਾਬ ਹੀ ਨਹੀਂ ਮੰਗਣਗੇ ਇਸ ਗੱਲ ਤੇ। ਤੇ ਫਿਰ ਇੱਕ ਉਹਨਾਂ ਨੇ ਫੜ ਇਹ ਮਾਰੀ ਸੀ ਉਹਨਾਂ ਦਿਨਾਂ 'ਚ, 2019 ਦੇ ਬਜਟ ਤੋਂ ਬਾਅਦ ਉਹ ਵਾਰਾਣਸੀ ਆਪਣੇ ਬੀਜੇਪੀ ਦੇ ਵਰਕਰਾਂ ਨੂੰ ਸੰਬੋਧਨ ਕਰ ਰਹੇ ਸੀ ਵੀ ਅਸੀਂ 2024 ਤੱਕ 5 ਟ੍ਰਿਲੀਅਨ ਡਾਲਰ ਦੀ ਇਕਨੋਮੀ ਬਣ ਜਾਵਾਂਗੇ, ਆਰਥਿਕਤਾ ਬਣ ਜਾਵਾਂਗੇ 5 ਟ੍ਰਿਲੀਅਨ ਡਾਲਰ ਦੀ। ਤੇ ਹੁਣ ਤਾਂ 4 ਪੁਆਇੰਟ ਕੁਛ ਹੀ ਹੈ ਹਲੇ। 2024 ਲੰਘੇ ਨੂੰ ਵੀ 10 ਮਹੀਨੇ ਹੋ ਗਏ, 10 ਮਹੀਨੇ ਪੂਰੇ ਲੰਘ ਗਏ 2024 ਤੋਂ ਬਾਅਦ, ਤੇ ਹਜੇ ਤੱਕ 5 ਟ੍ਰਿਲੀਅਨ ਡਾਲਰ ਦੇ ਨੇੜੇ ਤੇੜੇ ਨਹੀਂ ਪਹੁੰਚੀ। ਮੋਦੀ ਜੀ ਦਾ ਇਹ ਬਿਆਨ ਪਿਛਲੇ ਜਦੋਂ ਮੈਂ ਕੱਢ ਕੇ ਦੇਖੀ ਹੈ ਤਾਂ ਇਹ ਮਤਲਬ ਫੜਾਂ ਮਾਰਨ ਦੇ ਲਈ ਬਹੁਤ ਮਸ਼ਹੂਰ ਹੈ ਮੋਦੀ ਸਰਕਾਰ ਤੇ ਉਹਦੇ ਮੰਤਰੀ। ਲਾਸਟ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਜਿਹੜਾ ਭਾਰਤ ਸਰਕਾਰ ਦਾ ਜਿਹੜਾ ਲੇਬਰ ਡਿਪਾਰਟਮੈਂਟ ਹੈ, ਉਹਨਾਂ ਨੇ ਡਰਾਫਟ ਲੇਬਰ ਪਾਲਿਸੀ 2025 ਜਾਰੀ ਕੀਤੀ ਹੈ, ਉਹਦਾ ਡਰਾਫਟ ਜਾਰੀ ਕੀਤਾ ਹੈ, ਉਹਦੇ ਤੇ ਬਹਿਸ ਹੋ ਰਹੀ ਹੈ। ਉਸ ਦਾ ਨਾਂ ਉਹਨਾਂ ਨੇ ਸ਼ਰਮ ਸ਼ਕਤੀ ਨੀਤੀ ਰੱਖਿਆ। ਸ਼ਰਮ ਸ਼ਕਤੀ, ਸ਼ਰਮ ਹੈ ਨਾ ਲੇਬਰ, ਲੇਬਰ ਸ਼ਕਤੀ ਨੀਤੀ ਰੱਖਿਆ। ਤੇ ਉਸ ਨੀਤੀ ਦੇ ਜਿਹੜੇ ਨੀਤੀ ਵਾਕ ਨੇ, ਉਹਨਾਂ ਦੇ ਵਿੱਚ ਮਨੂ ਸਮ੍ਰਿਤੀ ਤੇ ਦੂਜੀਆਂ ਜਿਹੜੀਆਂ ਸਮ੍ਰਿਤੀਆਂ ਨੇ, ਕੌਟਲਿਆ ਦਾ ਅਰਥ ਸ਼ਾਸਤਰ ਹੈ ਤੇ ਹੋਰ ਨੇ, ਉਹਨਾਂ ਦੀ ਰੱਜ ਕੇ ਤਾਰੀਫ ਕੀਤੀ ਹੋਈ ਹੈ। ਇੱਕ ਇਹ ਫੜ ਮਾਰੀ ਹੋਈ ਹੈ ਕਿ ਵੀ ਅਸੀਂ ਆਹ ਜਿਹੜੇ ਅੱਜ ਦੇ ਲੇਬਰ ਕਾਨੂੰਨ ਨੇ, ਮਾਡਰਨ ਲੇਬਰ ਕਾਨੂੰਨ ਸਾਰੀ ਦੁਨੀਆ 'ਚ ਚੱਲਦੇ, ਭਾਰਤ ਦੇ ਵਿੱਚ ਵੀ ਨੇ, ਇਹ ਤਾਂ ਕੁਝ ਵੀ ਨਹੀਂ ਹੈਗੇ। ਸਾਡੇ ਭਾਰਤ ਦੇ ਵਿੱਚ ਤਾਂ ਲੇਬਰ ਕਾਨੂੰਨ ਅੱਜ ਤੋਂ ਸੈਂਕੜੇ ਸੈਂਕੜੇ ਹਜ਼ਾਰਾਂ ਸਾਲ ਪਹਿਲਾਂ ਦੇ ਬਣੇ ਹੋਏ ਹੈ, ਇਹਨਾਂ ਸਮ੍ਰਿਤੀਆਂ ਦੇ ਵਿੱਚ ਲਿਖੇ ਹੋਏ। ਤੇ ਉਹ ਇਕੱਲੇ ਆਰਥਿਕ ਕਾਨੂੰਨ ਹੀ ਨਹੀਂ, ਆਰਥਿਕ ਵੰਡ ਹੀ ਨਹੀਂ ਕਰੀ ਹੋਈ ਉਹਦੇ 'ਚ ਲੇਬਰ ਕਾਨੂੰਨਾਂ 'ਚ, ਉਹਦੇ 'ਚ ਸਮਾਜਿਕ ਤੌਰ ਤੇ ਵੀ ਬਹੁਤ ਵੱਡਾ ਕੁਝ ਕਰਿਆ ਹੋਇਆ ਹੈ। ਤੇ ਉਹ ਇਹ ਦੱਸ ਰਹੇ ਹੈ ਵੀ ਜਿਹੜੀ ਸਾਡੇ ਇਹ ਗ੍ਰੰਥਾਂ ਦੇ ਵਿੱਚ ਇਹ ਗੱਲਾਂ ਦਰਜ ਨੇ, ਇਹ ਜਿਹੜੀਆਂ ਨੇ ਬਹੁਤ ਹੀ ਪਵਿੱਤਰ ਤੇ ਮੋਰਲ ਚੀਜ਼ਾਂ ਨੇ ਇਹਨਾਂ ਦੇ ਵਿੱਚ ਜਿਹੜੀਆਂ ਨੇ, ਤੇ ਸਮਾਜਿਕ ਜਿਹੜੀ ਸੌਹਾਰਦ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਹੈ। ਹਾਂ, ਸਮਾਜਿਕ ਸੌਹਾਰਦ ਜਿਹਦਾ ਸਾਨੂੰ ਪਤਾ ਹੈ ਵੀ ਦਲਿਤਾਂ ਦੇ ਜਿਹੜੇ ਪਿੱਛੇ ਉਹ ਬੰਨ੍ਹਦੇ ਸੀ ਲੱਕੜੀਆਂ ਵੀ ਤਾਂ ਕਿ ਉਹ ਝਾੜੀਆਂ ਬੰਨ੍ਹਦੇ ਸੀ ਵੀ ਤਾਂ ਕਿ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਮਿਟ ਜਾਣ, ਕੋਈ ਬੰਦਾ ਉਹਨਾਂ ਦੇ ਪੈਰਾਂ ਤੇ ਨਿਸ਼ਾਨ ਨਾ ਰੱਖ ਲੇ ਤੇ ਖਰਾਬ ਨਾ ਹੋ ਜਾਵੇ ਬੰਦਾ ਕੋਈ ਉੱਚ ਜਾਤੀ ਦਾ। ਸੋ ਉਹ ਜਿਹੜਾ ਸਮਾਜਿਕ ਸੌਹਾਰਦ, ਉਹਦੇ ਬਹੁਤ ਗੁਣ ਗਾਏ ਗਏ ਹੈ। ਇਹਦਾ ਮਤਲਬ ਹੈ ਸਾਨੂੰ ਇਕੱਲਾ, ਮੈਂ ਇੱਕ ਦਿਨ ਤੁਹਾਡੇ ਨਾਲ ਸਾਂਝੀ ਇਹ ਗੱਲ ਕੀਤੀ ਸੀ ਵੀ ਇੱਕ ਜੱਜ ਫੈਸਲਾ ਕਰਦਿਆਂ ਹੋਇਆਂ ਕਿਸੇ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ ਉਹਨੂੰ ਰਿਜੈਕਟ ਕਰਦਿਆਂ ਹੋਇਆਂ ਕਹਿੰਦਾ ਵੀ ਔਰਤਾਂ ਦਾ ਤਾਂ ਮਨੂਸਮ੍ਰਿਤੀ 'ਚ ਬਹੁਤ ਉੱਚਾ ਸਥਾਨ ਰਿਹਾ ਹੈਗਾ, ਤੇ ਉਹ ਮਨੂਸਮ੍ਰਿਤੀ ਨੂੰ ਬਹਾਨੇ ਦੇ ਨਾਲ ਹਰ ਗੱਲ ਦੇ ਵਿੱਚ ਲਿਆ ਕੇ ਉਹਨੂੰ ਉੱਚਤਮ ਕੋਈ ਗ੍ਰੰਥ ਦਿਖਾ ਕੇ ਉਹਦੇ ਹੱਕ 'ਚ ਪ੍ਰਚਾਰ ਕਰਨ ਦੀ ਇੱਕ ਮੁਹਿੰਮ ਵਿੱਢੀ ਹੋਈ ਹੈ ਜਿਹੜੀ ਭਾਰਤ ਸਰਕਾਰ ਨੇ। ਤੇ ਉਹਦੇ ਜਿਹੜੇ ਵੀ ਉਹਦੇ ਨਾਲ ਸੰਬੰਧਿਤ ਕੋਈ ਕਾਰਕੁਨ ਨੇ, ਚਾਹੇ ਉਹ ਕਿਸੇ ਵੀ ਅਹੁਦੇ ਤੇ ਬੈਠੇ ਹੋਣ, ਕੋਈ ਜੱਜ ਬੈਠਾ ਹੋਵੇ, ਕੋਈ ਹੋਰ ਬੈਠਾ ਹੋਵੇ ਕਿਸੇ ਮਹਿਕਮੇ ਦੇ ਵਿੱਚ, ਕੋਈ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਬੈਠਾ ਹੋਵੇ, ਸਾਰੇ ਦੇ ਸਾਰੇ ਇਸ ਗੱਲ ਦੇ ਉੱਤੇ ਇੱਕ ਪੂਰਾ ਪ੍ਰਾਪੇਗੰਡੇ ਦੇ ਉੱਤੇ ਲੱਗੇ ਹੋਏ ਹੈ। ਤੇ ਅਸੀਂ ਸਮਝਦੇ ਹਾਂ ਵੀ ਜੇ ਭਾਰਤ ਦੇ ਵਿੱਚੋਂ ਜਾਤ ਪਾਤ ਦਾ ਖਾਤਮਾ ਨਾ ਕੀਤਾ ਤਾਂ ਭਾਰਤ ਕਦੇ ਤਰੱਕੀ ਨਹੀਂ ਕਰ ਸਕਦਾ। ਭਾਰਤ ਦਾ ਜਿਹੜਾ ਪਿਛਲਾ ਸਮਾਂ ਹੈ, ਜਿਹਨੂੰ ਅਸੀਂ ਕਈ ਵਾਰ ਬਹੁਤ ਪ੍ਰਚਾਰਦੇ ਹਾਂ, ਤੇ ਉਹ 'ਚ ਕੁਝ ਗੱਲਾਂ ਬਹੁਤ ਵਧੀਆ ਵੀ ਸੀਗੀਆਂ, ਕਿਉਂਕਿ ਦੋ ਤਰ੍ਹਾਂ ਦੇ ਵਿਚਾਰ ਰਹੇ ਹੈ ਭਾਰਤ ਦੇ ਵਿੱਚ, ਇੱਕ ਪਦਾਰਥਵਾਦੀ ਵਿਚਾਰ ਰਹੇ ਹੈ, ਇੱਕ ਵਿਚਾਰਵਾਦੀ ਵਿਚਾਰ ਰਹੇ ਹੈ। ਪਦਾਰਥਵਾਦੀ ਵਿਚਾਰਾਂ ਵਾਲਿਆਂ ਨੇ ਲੋਕਾਂ ਨੂੰ ਬਹੁਤ ਵੱਡੀਆਂ ਗੱਲਾਂ ਕਹੀਆਂ, ਦੱਸੀਆਂ ਉਦੋਂ, ਉਹਦੇ ਕਰਕੇ ਭਾਰਤ ਕੁਝ ਤਰੱਕੀ ਕਰਦਾ ਸੀ। ਪਰ ਆਹ ਜਿਹੜੇ ਵਿਚਾਰਵਾਦੀਆਂ ਦੀਆਂ ਜਿਹੜੀਆਂ ਆਹ ਗੱਲਾਂ ਨੇ ਨੈਗੇਟਿਵ, ਇਹਦੇ ਕਰਕੇ ਭਾਰਤ ਸਦੀਆਂ ਤੱਕ ਗੁਲਾਮੀ ਭੁਗਤਦਾ ਰਿਹਾ। ਹੁਣ ਦੁਬਾਰਾ ਅਸੀਂ ਉੱਧਰਲੇ ਪਾਸੇ ਆਏ ਹੋਏ ਹਾਂ, ਸਿੱਖਿਆ ਨਹੀਂ ਇਤਿਹਾਸ ਚੋਂ, ਮਾੜੇ ਲੈਸਨ ਸਿੱਖ ਰਹੇ ਹਾਂ ਅਸੀਂ, ਤੇ ਦੁਬਾਰਾ ਆਉਣ ਵਾਲੇ ਪਾਸੇ 'ਚ ਅਸੀਂ ਭਾਰਤ ਨੂੰ ਬਹੁਤ ਬੁਰੀ ਦਸ਼ਾ 'ਚ ਫਸਾਉਣ ਵਾਲੇ ਹਾਂ। ਸਾਨੂੰ ਜਾਗਣ ਦੀ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।